ਇਹ ਆ ਜੀ ਕਿਲੀ ਚਾਹਲ, ਭਗਵੰਤ ਮਾਨ ਦੀ ਸੀਗੀ ਰੈਲੀ। ਤੇ ਜਿੰਨੇ ਵੀ ਲੋਕਾਂ ਤੋਂ ਵਿਊ ਲਿਆ, ਮੈਂ ਪੁੱਛਦਾ ਵੀ ਭਗਵੰਤ ਮਾਨ ਜਿੱਤ ਜੂ, ਕਹਿੰਦੇ ਨਹੀਂ ਬਈ। ਸੋਲਾਂ ਸਤਾਰਾਂ ਸੌ ਤਾਂ ਬੱਸ ਆ ਬਾਈ। ਫਾਇਰ ਬ੍ਰਿਗੇਡ ਤੇ ਫਾਇਰ ਬ੍ਰਿਗੇਡ ਤਾਂ ਬਾਹਲੀਆਂ ਖੜੀਆਂ ਤੇ ਬੱਸਾਂ ਹੀ ਬੱਸਾਂ। ਦੇਖੋ, ਹੁਣੇ ਹੀ ਚਲਿਆ ਗਿਆ ਹੈਲੀਕਾਪਟਰ ਤੇ, ਉਹ ਮੈਂ ਕੈਪਚਰ ਕਰ ਨਹੀਂ ਪਾਇਆ, ਮੈਂ ਸਾਈਡ ਤੇ ਗਿਆ ਹੋਇਆ ਸੀਗਾ ਥੋੜਾ ਜਿਹਾ। ਬਾਈ, ਕੀ ਹਾਲ ਨੇ? ਕਿਵੇਂ ਆ ਬਾਈ? ਜਿੱਤ ਜੂ, ਜਿੱਤ ਜੂ ਭਗਵੰਤ ਮਾਨ, ਜਿੱਤ ਜੂ? ਬੱਸਾਂ ਹੀ ਬੱਸਾਂ। ਇਹ ਹਜੇ ਕੱਲੀ ਕਾਰ ਪਾਰਕਿੰਗ ਬਣਾਈ ਸੀਗੀ ਜਿਹੜੀ ਬੱਸਾਂ ਲਈ, ਉਹੀ ਆ ਇਹ। ਆ ਬੱਸ ਫਸ ਗਈ ਬਾਈ ਹੁਣਾਂ ਦੀ। ਇਹ ਪਾਣੀ ਡੁੱਲ੍ਹਿਆ ਕਰਕੇ ਨਾ ਸਲਿੱਪ ਕਰੀ ਜਾਂਦੀ ਹੈ, ਉਹ ਨਿਕਲ ਗਈ। ਜਿਹੜੀ ਰੈਲੀ ਸੀਗੀ ਉਹ ਪਰਲੀ ਸਾਈਡ ਆ, ਉਹ ਤਾਂ ਤੁਸੀਂ ਵਿਊ ਦੇਖ ਹੀ ਲਿਆ ਹੋਣਾ, ਦਸ ਦਿਨ ਹੋ ਗਏ ਸੀਗੇ ਟੈਂਟ ਲੱਗਦੇ ਨੂੰ। ਤੇ ਆਹ ਦੇਖੋ ਬਈ, ਭਗਵੰਤ ਮਾਨ ਦੀਆਂ ਬੱਸਾਂ ਫਿਰਦੀਆਂ ਨਾ, ਆਮ ਆਦਮੀ ਦੀਆਂ ਆਮ ਬੱਸਾਂ। ਜਾਮ ਲੱਗ ਗਿਆ ਬਈ ਪੂਰਾ।